ਗਰਾਰੀ ਫਸੀ ਹੋਈ ਆ ਵੀ ਕੋਈ ਕਹਿੰਦਾ ਮੈਂ ਮਾਣਕ ਆ, ਕੋਈ ਮੇਰੇ ਵਰਗਾ ਕਹੀ ਜਾਂਦਾ ਮੈਂ ਮਾਣਕ ਆ।
ਹਸਨ ਮਾਣਕ ਵੀ ਮਾਰਕੀਟ 'ਚ ਆਏ ਨੇ ਜੀ,
ਦੇਖੋ ਮੇਰੀ ਗੱਲ ਸੁਣੋ ਇਹ ਆਪਾਂ ਨਹੀਂ ਗੱਲ ਕਰਨੀ।
ਤੁਹਾਡੇ ਪਰਿਵਾਰ 'ਚੋਂ ਹੀ ਨੇ?
ਨਹੀਂ, ਪਰਿਵਾਰ ਮੇਰਾ ਸਕਾ ਭਾਣਜਾ।
ਫਿਰ ਆਪਣੇ ਭਾਣਜੇ ਬਾਰੇ ਗੱਲ ਕਿਉਂ ਨਹੀਂ ਕਰਨੀ?
ਉਹ ਮੇਰੇ ਬਾਰੇ ਗੱਲ ਕੀਤੀ ਉਹਨੇ ਕਦੇ?
ਮਤਲਬ ਪਰਿਵਾਰ ਦੇ ਵਿੱਚ
ਨਹੀਂ, ਉਹਨੇ ਮੇਰੇ ਬਾਰੇ ਗੱਲ ਕੀਤੀ, ਮੇਰੇ ਬਾਰੇ ਗੱਲ ਕੀਤੀ ਹੈ ਕਦੇ? ਨਹੀਂ ਕੀਤੀ, ਤੇ ਫਿਰ ਮੈਂ ਕਾਹਤੋਂ ਕਰਾਂ? ਮੇਰੇ ਲਈ ਸੋਨੀ ਸੋਲ ਹੈ, ਵੀਡੀਓ ਡਾਇਰੈਕਟਰ ਹੈ ਮੇਰਾ।
ਪਰਿਵਾਰ ਇਕੱਠੇ ਵਸਦੇ ਹੱਸਦੇ ਚੰਗੇ ਲੱਗਦੇ ਨੇ ਫਿਰ ਮਤਲਬ।
ਫਿਰ ਬਸੋ ਬਸੋ, ਆ ਕੇ ਬੈਠੋ ਬੈਠੋ, ਗੱਲਾਂ ਕਰੋ। ਇਕੱਲੇ ਐ ਬਾਲਾਂ 'ਚ ਹੱਥ ਮਾਰਨਾ ਹੀ ਪਰਿਵਾਰ ਬਣ ਜਾਂਦਾ? ਇਕੱਲੇ ਬਾਲਾਂ 'ਚ ਹੱਥ ਮਾਰ ਲਿਆ, ਬੈਲਟ ਜੀ ਖੋਲ ਲਈ, ਪੁੱਠੀ ਕਰ ਲਈ, ਸਿੱਧੀ ਕਰ ਲਈ, ਉਹਦੇ ਨਾਲ ਪਰਿਵਾਰ ਨਹੀਂ ਬਣਦਾ। ਪਰਿਵਾਰ ਮਿਲਣ ਨਾਲ ਬਣਦਾ। ਹੁਣ ਤੁਸੀਂ ਆਏ ਐਡੀ ਦੂਰੋਂ।
ਜੀ ਕਰਦਾ ਤੁਹਾਡਾ ਮਿਲਣ ਨੂੰ ਵੀ ਇਕੱਠੇ ਹੋਈਏ ਹਸਨ ਮਾਣਕ?
ਨਹੀਂ, ਉਹ ਕਿਹੜਾ ਭੱਜਿਆ ਹੋਇਆ ਮਿਲਣ ਨੂੰ? ਜੇ ਉਹਦਾ ਜੀ ਕਰੂ ਮੇਰਾ ਤਾਂ ਕਰੂ, ਮੇਰਾ ਉਦਾਂ ਨਹੀਂ ਮੇਰਾ ਕਰਦਾ। ਪਰਮਾਤਮਾ ਤਰੱਕੀ ਦੇਵੇ ਬਹੁਤ, I am so happy ਵੀ ਤਰੱਕੀ ਦੇਵੇ ਉਹਨੂੰ।
ਕਿਉਂਕਿ ਜਿਹੜੇ ਪੰਜਾਬ 'ਚ ਮੇਲੇ ਉਹ ਲਾ ਰਹੇ ਨੇ, ਕਿਤੇ ਨਾ ਕਿਤੇ ਮਾਣਕ ਸਾਹਿਬ ਦਾ ਨਾਂ ਤਾਂ ਜਿਉਂਦਾ ਰਹਿ ਰਿਹਾ ਲੱਗਾ, ਤੁਸੀਂ ਵੀ ਉਹਦੇ ਲਈ ਕੋਸ਼ਿਸ਼ ਕਰ ਰਹੇ ਹੋ।
ਮੈਂ ਤੁਹਾਨੂੰ ਇਹ ਦੱਸਣਾ ਸੀਗਾ ਮਾਣਕ ਨੂੰ ਜਿਉਂਦਾ ਨਹੀਂ ਕਰ ਸਕਦਾ ਕਿਉਂਕਿ ਉਹ ਤਾਂ ਮਰੇ ਹੀ ਨਹੀਂ।
ਜੀ।
ਉਹ ਦੁਨੀਆ ਤੋਂ ਤਾਂ ਗਏ ਨਹੀਂ, ਹਰ ਇੱਕ ਲੋਕਾਂ ਦੇ ਦਿਲ ਦੇ ਵਿੱਚ ਵਸਦੇ ਆ ਉਹ।
ਜੀ।
ਜੇ ਤੁਸੀਂ ਕਹੋ ਮੈਂ ਜਿਉਂਦਾ ਕਰ ਦੂੰ, ਮੈਂ ਕਿਵੇਂ ਜਿਉਂਦਾ ਕਰ ਦੂੰਗਾ? ਮੈਂ ਉਹਦੇ ਗੀਤ, ਮਾਣਕ ਸਾਹਿਬ ਦੇ ਗੀਤ ਗਾਉਣ ਨਾਲ ਮੈਂ ਮਾਣਕ ਨੂੰ ਜਿਉਂਦਾ ਕਰ ਦੂੰ? ਮੇਰੀ ਕੀ ਔਕਾਤ ਹੈ ਵੀ ਮਾਣਕ ਵਾਂਗੂ ਮੈਂ ਗਾ ਜਾ? ਨਹੀਂ। ਤੇਰੇ ਟਿੱਲੇ ਤੋਂ ਮੈਨੂੰ ਸੂਰਤ ਦੀਂਹਦੀ ਆ ਹੀਰ ਦੀ, ਆਲ ਵੇਖ ਗੋਰਖਾ ਉੱਡਦੀ ਏ ਫੁਲਕਾਰੀ। ਜੇ ਮਾਣਕ ਸਾਹਿਬ ਨੇ ਇਹ ਗੀਤ ਗਾਉਣਾ ਆਉਣਾ ਗਾਉਣਾ ਹੁੰਦਾ ਸੀ ਤਾਂ 4 ਫੁੱਟ 2 ਫੁੱਟ ਪਿੱਛੇ ਹਟ ਗਏ।
ਨਾਲੇ ਮਾਣਕ ਸਾਹਿਬ ਦੇ ਚਿਹਰੇ ਉੱਤੇ ਇੰਨਾ ਪ੍ਰੈਸ਼ਰ ਨਹੀਂ ਦਿਖਣਾ ਸੀ।
ਨਹੀਂ ਦਿਸਣਾ, ਉਹਨਾਂ ਨੇ ਗਾਉਣਾ ਹੀ ਏਦਾਂ ਹੈ।
ਜੋ ਤੁਹਾਡੇ ਦਿਖ ਰਿਹਾ, ਤੁਸੀਂ ਜ਼ੋਰ ਮਾਰਦੇ ਹੋ।
ਨਹੀਂ, ਉਹ ਨਹੀਂ, ਜ਼ੋਰ ਨਹੀਂ ਮਾਰ ਰਿਹਾ ਮੈਂ। ਤੁਸੀਂ ਕਹਾਣੀ ਹੋਰ ਛੇੜ ਲਈ।
ਅੱਛਾ।
ਹੈ ਨਾ, ਜਿੱਦਾਂ ਦਿਲ ਦੇ ਜਿੱਦਾਂ ਮਾਣਕ ਸਾਹਿਬ ਕਲਾਕਾਰ ਦੇ ਤੌਰ ਤੇ ਨਹੀਂ, ਇੱਕ ਮੇਰੇ ਚਾਚੇ ਦੇ ਤੌਰ ਤੇ ਮੈਨੂੰ ਥੋੜਾ ਜਿਹਾ
ਵੱਧ ਮੋਹ ਆਉਂਦਾ।
ਹਾਂ, ਮੋਹ ਆਉਂਦਾ, ਮੈਂ ਥੋੜਾ ਉਧਰ ਚਲੇ ਗਿਆ ਹੈ ਨਾ ਵੀ ਸਾਡਾ ਚਾਚਾ ਦੁਨੀਆ ਤੋਂ ਚਲਾ ਗਿਆ ਪਰ ਦੁਨੀਆ ਉਹਨੂੰ ਯਾਦ ਕਰਦੀ ਹੈ, ਇਸ ਗੱਲ ਦੀ ਸਾਨੂੰ ਖੁਸ਼ੀ ਹੈ।
ਇੱਕ ਸਵਾਲ ਪੁੱਛਣਾ ਜ਼ਰੂਰੀ ਹੈ ਕਿਉਂਕਿ ਤੁਸੀਂ ਪਹਿਲਾਂ ਵੀ ਕਿਹਾ ਸੀ ਕਿ ਜ਼ਰੂਰ ਪੁੱਛੋ ਇਹ ਸਵਾਲ। ਹਸਨ ਮਾਣਕ ਸਾਹਿਬ ਕਹਿੰਦੇ ਨੇ ਕਿ kuldeep manak ਜੀ ਦਾ ਕਤਲ ਕਰਵਾਇਆ ਗਿਆ।
ਨਹੀਂ, ਮੈਂ ਇੱਕ ਗੱਲ ਦੱਸਦਾ ਤੁਹਾਨੂੰ, ਤੁਸੀਂ ਰਿਸਪੈਕਟੇਬਲ ਹੋ ਤੁਸੀਂ ਬਹੁਤ ਦੁਨੀਆ ਘੁੰਮਦੇ ਹੋ ਬਹੁਤ ਜਗ੍ਹਾ ਤੇ ਜਾਂਦੇ ਹੋ।
ਜੀ, ਜੀ,
ਕਰਨ ਸਾਹਿਬ, ਜਿਹੜਾ ਮਿੱਟੀ ਚੈਨਲ ਆ ਤੁਹਾਡਾ
ਜੀ,
ਇਹ ਮਿੱਟੀ ਚੋਂ ਪਾਣੀ ਵੀ ਕੱਢ ਦਿੰਦਾ, ਪਾਣੀ ਚੋਂ ਮਿੱਟੀ ਵੀ ਕੱਢ ਦਿੰਦਾ, ਮਿੱਟੀ ਚੋਂ ਦੁੱਧ ਵੀ ਕੱਢ ਦਿੰਦਾ।
ਬਿਲਕੁਲ ਜੀ।
ਜਿਹੜਾ ਤੁਹਾਡਾ ਚੈਨਲ ਆ ਹਨਾ, ਇਹ ਨਹੀਂ ਹੋ ਸਕਦਾ।
ਜੀ,
ਮਾਣਕ ਸਾਹਿਬ ਦਾ ਕਤਲ ਕਿਉਂ? ਉਹ ਅੱਤਵਾਦੀ ਸੀ? ਮਾਣਕ ਅੱਤਵਾਦੀ ਜਿਹੜਾ ਕਿਸੇ ਨੇ ਕਤਲ ਕਰਨਾ ਉਹਦਾ? ਉਹ ਤਾਂ ਕਲਾਕਾਰ ਸੀ, ਲੋਕਾਂ ਦੇ ਦਿਲਾਂ ਨੂੰ ਸਕੂਨ ਪਹੁੰਚਾਉਣ ਵਾਲਾ ਕਲਾਕਾਰ ਸੀ ਵੀ ਯਾਰ ਲੋਕਾਂ ਨੂੰ ਖੁਸ਼ ਕਰਦਾ ਸੀ। ਓ ਮਾਂ ਹੁੰਦੀ ਏ ਮਾਂ ਓਏ ਦੁਨੀਆ ਵਾਲਿਓ, ਮਾਂ ਹੈ ਰੱਬ ਦਾ ਨਾਂ ਓਏ ਦੁਨੀਆ ਵਾਲਿਓ। ਕਿਹੜਾ ਬੰਦਾ ਮਾਰੂਗਾ ਉਹਨੂੰ ਜਿਹੜਾ ਕਹਿੰਦਾ ਮਾਂ ਤਾਂ ਰੱਬ ਦਾ ਨਾਂ ਹੈ?
ਜੀ।
ਉਹਦਾ ਕਤਲ ਕੌਣ ਕਰੂ? ਹੋਇਆ ਕੀ ਜੇ ਧੀ ਜੰਮ ਪਈ, ਪਰ ਕੁੱਖ ਤਸ ਲਖਣੀ ਹੋਈ, ਧੀ ਵੀ ਤੇ ਦਾਤ ਰੱਬ ਦੀ, ਆ ਭੈੜੀ ਦੁਨੀਆ ਜਾਂਦੀ ਐ ਮੇਰੋਈ। ਹੋਇਆ ਕੀ ਜੇ ਧੀ ਜੰਮ ਪਈ, ਕਿਹੜਾ ਬਾਪ ਮਾਰੂਗਾ ਉਹਨੂੰ? ਮਾਣਕ ਸਾਹਿਬ ਨੇ ਕਿਹਾ ਹੋਇਆ ਕੀ ਜੇ ਧੀ ਜੰਮ ਪਈ, ਉਹ ਧੀ ਦਾ ਬਾਪ ਮਾਰੂਗਾ ਮਾਣਕ ਨੂੰ? ਉਹ ਮਾਂ ਦਾ ਬਾਪ ਮਾਣਕ ਨੂੰ ਮਾਰੂਗਾ? ਨਹੀਂ, ਮਾਣਕ ਸਾਹਿਬ ਨੂੰ ਕਿਸੇ ਨੇ ਕਤਲ ਨਹੀਂ ਕੀਤਾ। ਇੱਕ ਬਾਣੀ 'ਚ ਲਿਖਿਆ, ਘੱਲਿਆ ਏ ਨਾਨਕਾ ਸੱਦੇ ਉੱਠ ਜਾਏ। ਜੋ ਪਰਮਾਤਮਾ ਦੀ ਮਰਜ਼ੀ ਸੀ
ਜੀ,
ਉਸ ਹਿਸਾਬ ਨਾਲ ਜੋ ਭਾਣਾ ਸਾਡੇ ਤੇ ਵਾਪਰਿਆ, ਉਹ ਰੱਬ ਜਾਣਦਾ, ਅਸੀਂ ਜਾਣਦੇ।
ਫਿਰ ਤੁਹਾਨੂੰ ਲੱਗਦਾ ਕਿ ਹਸਨ ਮਾਣਕ ਝੂਠ ਬੋਲ ਰਹੇ ਨੇ? ਜਾਂ ਜਦੋਂ ਕੋਈ ਬੰਦਾ,
ਨਹੀਂ, ਆਹ ਜਿਹੜੀਆਂ ਮੈਂ ਗੱਲਾਂ ਕਹੀਆਂ ਨਾ, ਤੁਹਾਨੂੰ ਨਹੀਂ ਲੱਗਿਆ?
ਕਿਉਂਕਿ ਜਦੋਂ ਬੰਦਾ ਕੋਈ ਬਿਆਨ ਦਿੰਦਾ ਹੈਗਾ, ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਹੈ।
ਹਾਂਜੀ, ਦੇਖੋ ਜੀ, ਕਾਰਨ ਕੀ ਹੁੰਦਾ? ਕਾਰਨ ਇਹ ਹੁੰਦਾ ਵੀ ਮੈਂ ਆਪਣੇ ਆਪ ਨੂੰ ਅੱਗੇ ਲੈ ਕੇ ਆਵਾਂ, ਅੱਗੇ ਲੈ ਕੇ ਆਉਣਾ ਲੋਕਾਂ ਨੇ, ਲੋਕਾਂ ਦੇ ਪਿਆਰ ਨੇ।
ਹੂੰ। ਜੀ।
ਜੇ ਮੇਰਾ ਕੋਈ ਗੀਤ ਨਹੀਂ ਚੱਲਦਾ ਨਾ, ਇਹ ਮੈਂ ਜ਼ਰੂਰੀ ਨਹੀਂ ਮੈਂ ਚਮਕੀਲੇ ਨੂੰ ਗਾਲਾਂ ਕੱਢਾਂ, ਛਿੰਦੇ ਨੂੰ ਗਾਲਾਂ ਕੱਢਾਂ, ਮਾਣਕ ਸਾਹਿਬ ਨੂੰ ਗਾਲਾਂ ਕੱਢਾਂ ਤੇ ਗੁਰਦਾਸ ਮਾਨ ਸਾਹਿਬ ਨੂੰ ਗਾਲਾਂ ਕੱਢਾਂ, ਇਹ ਜ਼ਰੂਰੀ ਨਹੀਂ।
ਹੂੰ।
ਜੇ ਸਰੋਤਿਆਂ ਨੇ ਮੈਨੂੰ ਕਬੂਲਣਾ ਨਾ, ਸਰੋਤਿਆਂ ਨੇ, ਰੱਬ ਵਰਗਿਆਂ ਨੇ, ਤੁਸੀਂ ਇੰਨਾ ਪਿਆਰ ਕਰਦੇ ਹੋ, ਤੁਸੀਂ ਐਡੀ ਦੂਰ ਆਏ ਹੋ, ਤੁਸੀਂ ਜੇ ਸਾਨੂੰ ਕਬੂਲਿਆ, ਸਾਨੂੰ ਪਿਆਰ ਕੀਤਾ, ਆਪਦੇ ਛੋਟੇ ਵੱਡੇ ਭਰਾ ਸਮਝ, ਛੋਟੇ ਜਾਂ ਵੱਡੇ ਜੋ ਵੀ, ਤਾਂ ਤੁਸੀਂ ਆਏ ਨਹੀਂ, ਤੁਸੀਂ ਇੰਨੇ ਵਿਹਲੇ ਨਹੀਂ ਤੁਰੇ ਫਿਰੋ।
ਜੀ। ਹੂੰ। ਹੂੰ।
ਰੱਬ ਨੇ ਤੁਹਾਨੂੰ
ਬਿਲਕੁਲ, ਮਾਣਕ ਸਾਹਿਬ ਏਡਾ ਵੱਡਾ ਨਾਮ ਆ, ਉਹਨਾਂ ਉਸ ਨਾਮ ਕਰਕੇ ਤੁਹਾਡੇ ਕੋਲ ਆਏ ਕਿ ਉਹਨਾਂ ਬਾਰੇ ਕੁਝ ਗੱਲਾਂ ਕੀਤੀਆਂ ਜਾਣ।
ਬਿਲਕੁਲ ਉਹ ਵੀ ਛੱਡੋ ਜੀ, ਤੁਸੀਂ ਤੁਹਾਡੇ ਕੋਲ ਵੀ ਇੰਨਾ ਟਾਈਮ ਕਿੱਥੇ ਹੈ? ਰੱਬ ਨੇ ਤੁਹਾਨੂੰ ਇੰਨੀ ਬਖਸ਼ਿਸ਼ ਬਖਸ਼ੀ ਹੈ ਪਰਮਾਤਮਾ ਨੇ, ਹਨਾ। ਸਵਾਲ ਪੁੱਛਣੇ, ਕਿਸੇ ਨੂੰ ਸਵਾਲ ਪੁੱਛਣਾ ਸੌਖਾ ਤੇ ਉਹਦਾ ਜਵਾਬ ਦੇਣਾ ਬਹੁਤ ਔਖਾ।
ਬਿਲਕੁਲ।
ਤੁਸੀਂ ਸਵਾਲ ਪੁੱਛਦੇ ਆ ਨਾ, ਤੇ ਉਹਦਾ ਜਵਾਬ ਦੇਣਾ ਵੀ ਔਖਾ ਤੇ ਸਵਾਲ ਪੁੱਛਣਾ ਵੀ ਔਖਾ।
ਹੂੰ।
ਤੁਸੀਂ ਉਸ ਜਗ੍ਹਾ ਤੇ ਜਾਣਾ ਜਿੱਥੇ ਕਿਸੇ ਨੂੰ ਪਤਾ ਹੀ ਨਹੀਂ ਹੁੰਦਾ, ਉਹ ਸਵਾਲ ਪੁੱਛਣਾ ਤੁਸੀਂ।
ਆਜੋ।
ਵਾਪਸ ਸਵਾਲ ਤੇ।
ਹਾਂਜੀ।
ਸਵਾਲ ਤੁਹਾਨੂੰ ਮੈਂ ਪੁੱਛਿਆ ਸੀਗਾ ਵੀ ਜਦੋਂ ਆਪਾਂ ਕੋਈ ਬਿਆਨ ਦਿੰਦੇ, ਕੁਝ ਗੱਲ ਕਰਦੇ, ਉਹਦੇ ਪਿੱਛੇ ਕੋਈ ਮਨਸ਼ਾ ਹੁੰਦੀ। ਹਸਨ ਮਾਣਕ ਨੇ ਕਿਹਾ ਕਿ ਚਾਚਾ ਜੀ ਦਾ ਕਤਲ ਹੋਇਆ, ਉਹਨਾਂ ਦੀ ਮਨਸ਼ਾ ਕੀ ਸਮਝਦੇ ਹੋ ਫਿਰ?
ਗੱਲ ਪਤਾ, ਪਹਿਲਾ ਨੰਬਰ ਤਾਂ ਹਸਨ ਦਾ ਚਾਚਾ ਨਹੀਂ ਮਾਣਕ ਸਾਹਿਬ,
ਫਿਰ ਕੀ ਨੇ?
ਉਹ ਨਾਨਾ ਜੀ ਨੇ। ਚਾਚਾ ਮਾਣਕ ਸਾਹਿਬ ਚਾਚਾ ਜੀ ਮੇਰੇ ਪ੍ਰਗਟ ਖਾਨ ਦੇ, ਮਿੱਛੀ ਮਾਣਕ ਦੇ, ਦਿਲਬਾਗ ਬਾਗੀ ਦੇ, ਚਾਰ ਭਤੀਜੇ ਐ ਸਕੇ।
ਹੂੰ ਹੂੰ
ਮੈਂ ਅੱਜ ਦੱਸਦਾ, ਫੈਲਾ ਦਿਓ ਅੱਗ ਵਾਂਗੂ ਫੈਲਾ ਦਿਓ, ਮੈਨੂੰ ਕੋਈ ਡਰ ਨਹੀਂ। ਅਸੀਂ ਸਕੇ ਚਾਰ ਭਤੀਜੇ ਆ ਜਿਹੜੇ, ਜਿਨ੍ਹਾਂ ਚੋਂ ਦੋ ਪ੍ਰਗਟ ਖਾਨ ਤੇ ਜਗਦੇਵ ਖਾਨ ਮੈਂ ਗਾਉਣਾ, ਤੇ ਸਾਡੇ ਮੇਛੀ ਮਾਣਕ ਜੀ ਗਾਉਂਦੇ ਆ, ਤੇ ਸਾਡੇ ਦਿਲਬਾਗ ਬਾਗੀ ਜੀ ਉਹ ਪਿੰਡ ਆ, ਉਹ ਡਾਕਟਰੀ ਜਿੱਦਾਂ ਪਿੰਡਾਂ 'ਚ ਹੁੰਦੀ ਥੋੜ੍ਹੀ ਜਿੱਦਾਂ ਵੀ ਤੁਸੀਂ ਸਮਝਦੇ ਆ ਨਾ, ਤੇ ਉੱਦਾਂ ਮਾਮੇ ਫੁੱਫੜ ਚਾਚੇ ਤਾਏ ਬਥੇਰੇ ਬਣੀ ਜਾਂਦੇ ਆ।
ਹੂੰ ਜੀ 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 ਜੀ।
ਸਕੇ ਚਾਰ ਭਤੀਜੇ ਮਾਣਕ ਦੇ, ਜਿੱਥੇ ਕੋਈ ਮਰਜ਼ੀ ਲਿਖਾ ਕੇ ਲੈ ਲੇ ਮੈਥੋਂ, ਅਸੀਂ ਲਿਖਣ ਨੂੰ ਤਿਆਰ ਆ।
ਹੂੰ ਹਸਨ ਮਾਣਕ ਕਹਿੰਦੇ ਨੇ ਕਿ ਸਾਡਾ ਕਿਸੇ ਨੇ ਸਾਥ ਨਹੀਂ ਦਿੱਤਾ। ਤੁਹਾਡਾ
ਕਿਸੇ ਨੇ ਨਹੀਂ ਦਿੱਤਾ, ਆਪਦੇ ਨੇ ਤੇ ਦਿੱਤਾ। ਹੁਣ ਕਿਸੇ ਥੋੜ੍ਹਾ ਸਾਥ ਦਿੰਦੇ ਹੁੰਦੇ, ਅਸੀਂ ਤਾਂ ਦਿੱਤਾ, ਅਸੀਂ ਕੈਨੇਡਾ ਭੇਜਿਆ ਹਨਾ, ਟਿਕਟ ਮੈਂ ਲੈ ਕੇ ਦਿੱਤੀ, ਮੇਰੇ ਮੂੰਹ ਤੇ ਕਰਾ ਦਿਓ ਗੱਲ ਜੇ ਆਹ ਗੱਲਾਂ ਕਹਿੰਦਾ ਤਾਂ।
ਹੂੰ
ਵੈਸੇ ਸਾਨੂੰ ਬੜੀ ਖੁਸ਼ੀ ਆ, ਪਰਮਾਤਮਾ ਤਰੱਕੀਆਂ ਕਰੇ ਉਹਦੀਆਂ। ਜੇ ਇਹ ਗੱਲ ਕਹਿੰਦਾ ਵੀ ਸਾਡਾ ਕੁਛ ਕੀਤਾ ਨਹੀਂ, ਤਾਂ ਟਿਕਟ ਮੈਂ ਲੈ ਕੇ ਦਿੱਤੀ ਸੀ ਕੈਨੇਡਾ ਦੀ, ਉਹ ਮੇਰੇ ਨਾਲ ਗੱਲ ਕਰਾ ਦਿਓ, ਮੇਰੇ ਸਾਹਮਣੇ ਬਿਠਾ ਕੇ ਇੰਟਰਵਿਊ ਕਰ ਲਿਓ, ਇੱਦਾਂ ਹੀ ਬਿਠਾ ਕੇ, ਫਿਰ ਮੈਂ ਦੱਸੂੰਗਾ।
ਹੂੰ
ਦੂਜਾ ਨੰਬਰ, ਸਭ ਤੋਂ ਪਹਿਲਾ Song ਜੇ ਹਸਨ ਖਾਨ ਦਾ ਪਹਿਲਾ Song ਮੈਂ ਰਿਕਾਰਡ ਕਰਾਇਆ ਸੀ, ਤੇਰੇ ਵਾਲਾ ਜੱਟ।
ਹੂੰ
ਨੀ ਤੇਰੇ ਵਾਲਾ ਜੱਟ ਬੱਲੀਏ, ਸਹੁੰ ਰੱਬ ਦੀ, ਸਹੁੰ ਰੱਬ ਦੀ, ਸ਼ੇਰਾਂ ਨੂੰ ਕੰਨੋਂ ਫੜਦਾ ਨੀ ਤੇਰੇ ਵਾਲਾ ਜੱਟ ਬੱਲੀਏ। ਅਸੀਂ ਦੋਨਾਂ ਨੇ ਗਾਇਆ ਸੀ।
ਹੂੰ
ਹਾਂ, ਮੈਂ ਹੀ ਰਿਕਾਰਡਿੰਗ ਕੀਤੀ ਸੀ, ਮੈਂ ਹੀ ਵੀਡੀਓ ਤੇ ਪੈਸੇ ਲਾਏ ਸੀ, ਮੈਂ ਹੀ ਜਲੰਧਰ ਦੂਰਦਰਸ਼ਨ ਤੇ ਲੈ ਗਿਆ ਸੀ। ਜੋ ਫੇਰ ਵੀ ਨਹੀਂ ਹਟਦਾ ਤਾਂ ਫਿਰ ਮੇਰੇ ਸਾਹਮਣੇ ਬਿਠਾ ਕੇ ਗੱਲ ਕਰਿਓ।
ਪਹਿਲਾ ਗੀਤ ਤੁਸੀਂ ਕਰਵਾਇਆ?
ਪਹਿਲਾ ਗੀਤ ਮੈਂ ਕਰਵਾਇਆ।
ਉਦੋਂ ਹਸਨ ਮਾਣਕ ਕਿਤੇ ਬਾਉਂਡ ਸੀਗੇ?
ਨਹੀਂ ਨਹੀਂ, ਬਾਉਂਡ ਨਹੀਂ ਸੀ। ਪ੍ਰਗਟ ਖਾਨ ਨੇ ਇੰਗਲੈਂਡ ਦਾ ਵੀਜ਼ਾ, ਕੈਨੇਡਾ ਦਾ ਵੀਜ਼ਾ ਲਵਾਇਆ, ਵੱਡੇ ਬ੍ਰਦਰ ਨੇ ਮੇਰੇ ਨੇ ਬਾਹਰ ਭੇਜਿਆ, ਟਿਕਟ ਲੈ ਕੇ ਦਿੱਤੀ ਅਸੀਂ।
ਹੂੰ ਹੂੰ
ਜੋ ਫੇਰ ਵੀ ਇਹ ਗੱਲਾਂ ਕਰਦੇ ਆ ਤਾਂ ਫਿਰ I am sorry, ਫਿਰ ਉਹਨਾਂ ਲਈ ਵਧੀਆ ਗੱਲ ਨਹੀਂ, ਫਿਰ ਵਧੀਆ ਗੱਲ ਨਹੀਂ। ਆ ਤੇਰੇ ਵਾਲਾ ਜੱਟ ਮੈਂ ਰਿਕਾਰਡਿੰਗ ਕੀਤਾ ਸੀ।
ਲੱਗਦਾ ਜੇ ਕਿਤੇ, ਕਿਉਂਕਿ ਜਿੱਥੇ ਉਹ ਬਾਉਂਡ ਹੋਏ ਉਹਨਾਂ ਦਾ ਕੇਸ ਹੁਣ ਚੱਲ ਰਿਹਾ ਕਚਹਿਰੀਆਂ 'ਚ, ਜੇ ਪਰਿਵਾਰ ਇਕੱਠਾ ਹੁੰਦਾ, ਜਿਵੇਂ ਤੁਸੀਂ ਪਹਿਲਾ ਗੀਤ ਕਰਾਇਆ, ਜੇ ਤੁਹਾਡੇ ਇਕੱਠਿਆਂ ਦੇ ਇਸ ਤਰੀਕੇ ਨਾਲ ਗੀਤ ਆਉਂਦੇ ਤਾਂ ਸ਼ਾਇਦ ਥਾਣੇ ਕਚਹਿਰੀਆਂ 'ਚ ਨਾ ਜਾਣਾ ਪੈਂਦਾ।
ਹਾਂਜੀ, ਇਹ ਬਿਲਕੁਲ ਸਹੀ ਗੱਲ ਹੈ ਤੁਹਾਡੀ, ਕਿਉਂਕਿ ਤੁਸੀਂ ਬਹੁਤ ਸਮਝਦਾਰ ਹੋ, ਬਹੁਤ ਵਧੀਆ ਸਵਾਲ ਪੁੱਛਿਆ। ਜਦੋਂ ਮੁੱਠੀ ਬੰਦ ਹੁੰਦੀ ਹੈ ਨਾ, ਉਹਦੇ ਵਿੱਚ ਸਾਰਾ ਕੁਝ ਹੁੰਦਾ, ਜਦੋਂ ਖੁੱਲ੍ਹ ਜਾਂਦੀ ਹੈ ਖਿਲਾਰੇ ਪੈ ਜਾਂਦੇ ਆ।
ਹੂੰ
ਉਹ ਮੁੱਠੀ ਖਿੱਲ ਗਈ, ਖੁੱਲ ਗਈ ਤਾਂ ਖਿਲਾਰੇ ਪੈ ਗਏ, ਬੰਦ ਰਹਿੰਦੀ ਤਾਂ ਖਿਲਾਰੇ ਨਹੀਂ ਸੀ ਪੈਣੇ।
ਜ਼ਿੰਦਗੀ ਮੁੱਠੀ।
ਉਹ ਖੁੱਲ ਗਈ, ਹੁਣ ਖਿਲਾਰੇ ਪਈ ਜਾਂਦੇ ਆ। ਪਰ ਇੱਕ ਗੱਲ ਜ਼ਰੂਰ ਹੈ ਵੀ ਉਹ ਅਸੀਂ ਇਹੀ ਕਹਾਂਗੇ ਤਰੱਕੀਆਂ ਕਰੇ,
ਕਿਉਂਕਿ ਉਹਨਾਂ ਦੇ ਨਾਲ ਮਾਣਕ ਜੁੜਦਾ।
ਇਸ ਕਰਕੇ ਨਹੀਂ। ਮਾਣਕ ਤਾਂ ਮਾਣਕ ਹੀ ਸੀ ਨਾ, ਉਹ ਮਾਣਕ ਬਣ ਸਕਦਾ, ਨਾ ਮੈਂ ਮਾਣਕ ਬਣ ਸਕਦਾ, ਨਾ ਯੁੱਧਵੀਰ ਬਣ ਸਕਦਾ। ਮਾਣਕ ਮੈਂ ਪਹਿਲਾਂ ਤੁਹਾਨੂੰ ਕਿਹਾ ਸੀ, ਮਾਣਕ ਹਰ ਬੰਦਾ ਇਨਸਾਨ ਇੱਕ ਪੈਦਾ ਹੁੰਦਾ, ਉਹਦੀਆਂ ਸ਼ਕਲਾਂ ਹੋ ਸਕਦੀਆਂ ਪੰਜ ਸੱਤ, ਪਰ ਉਹ ਦੋ ਭਰਾਵਾਂ ਦੇ ਸਤਿ ਸ੍ਰੀ ਅਕਾਲ ਬੁਲਾਉਣ 'ਚ ਫਰਕ ਪੈ ਜਾਂਦਾ। ਹੁਣ ਮੈਂ ਤੇ ਮੇਰਾ ਵੱਡਾ ਬ੍ਰਦਰ ਪ੍ਰਗਟ ਖਾਨ ਆ, ਮੈਂ ਕਹਿਣਾ ਬਾਈ ਸਤਿ ਸ੍ਰੀ ਅਕਾਲ ਜੀ, ਪਰ ਕਹਿਣਾ ਸਤਿ ਸ੍ਰੀ ਅਕਾਲ ਕਿੱਦਾਂ ਬਾਈ,
ਫਰਕ ਆ ਗਿਆ।
ਸਤਿ ਸ੍ਰੀ ਅਕਾਲ ਬੁਲਾਉਣ 'ਚ ਫਰਕ ਪੈ ਜਾਂਦਾ। ਤੇ ਕਿੱਥੇ ਮਾਣਕ ਕਿੱਥੇ, ਕਹਿੰਦੇ ਹੁੰਦੇ ਆ ਉਹ ਕੀ ਉਹ ਗੰਗੂ ਤੇਲੀ ਕੀ ਹੁੰਦੀ ਹੈ ਕਹਾਵਤ, ਉਹ ਗੰਗੂ ਤੇਲੀ, ਉਹਦੇ ਬਰਾਬਰ ਤਾਂ ਕੋਈ ਵੀ ਨਹੀਂ।
ਕਹਾਂ ਰਾਜਾ ਭੋਜ ਕਹਾਂ ਗੰਗੂ ਤੇਲੀ। ਤੁਸੀਂ ਹਸਨ ਮਾਣਕ ਨੂੰ ਗੰਗੂ ਤੇਲੀ ਕਹਿ ਰਹੇ ਹੋ?
ਨਹੀਂ ਨਹੀਂ, ਮਤਲਬ ਨਹੀਂ ਨਹੀਂ ਨਹੀਂ, ਉਹ ਨਹੀਂ ਮੈਂ ਕਹਿ ਰਿਹਾ, ਉਹ ਹਸਨ ਮਾਣਕ ਨੂੰ ਨਹੀਂ ਕਹਿ ਰਿਹਾ ਮੈਂ ਜਿਹੜਾ ਕੋਈ ਮਾਣਕ ਸਾਹਿਬ ਨਾਲ ਤੁਲਨਾ ਕਰਦਾ, ਮੈਂ ਉਹਦੀ ਗੱਲ ਕਰਦਾ।
ਹਾਂ।
ਹਸਨ ਮਾਣਕ ਵਧੀਆ ਗਾਉਂਦਾ, ਪਰਮਾਤਮਾ ਵਧੀਆ ਉਹਦੀ ਸੋਚ ਆ, ਵਧੀਆ ਬੱਲੇ ਬੱਲੇ ਕਰਾਈ ਜਾਂਦਾ, ਠੀਕ ਆ। ਪਰ ਜੇ ਕੋਈ ਕਹੇ ਮੈਂ ਮਾਣਕ ਬਣ ਜੂ, ਨਹੀਂ, ਉਹ ਔਖਾ ਔਖਾ। ਕਿਉਂਕਿ ਮਾਣਕ ਸਾਹਿਬ ਹੁਣ ਮੈਂ ਦੱਸਦਾ, ਮੈਂ ਐਂ ਕਰਕੇ ਬੋਲੀ ਜਾਂਦਾ, ਮਾਣਕ ਸਾਹਿਬ ਨੇ ਜਦੋਂ ਇੰਟਰਵਿਊ ਕਰਨੀ ਸੀ, ਇਹ ਇੱਥੋਂ ਬਹਿ ਕੇ ਕਰਨੀ ਸੀ। ਉਹਨਾਂ ਨੇ ਗੱਲ ਇਹ ਹੈ ਮਿੱਤਰੋ, ਲੈ ਪਹਿਲਾਂ ਐਂ ਨਹੀਂ ਕਹਿਣਾ ਹੁੰਦਾ ਕਿਸੇ ਨੂੰ, ਅੱਜ ਕੱਲ੍ਹ ਦੇ ਸਿੰਗਰਾਂ ਨੂੰ ਐਂ ਕਹਿਣਾ ਹੀ ਨਹੀਂ ਹੁੰਦਾ। ਉਹ ਕੁਝ ਹੋਰ ਹੀ ਕਰੀ ਜਾਂਦੇ, ਕੁਰਲੀਆਂ ਜਿਹੀਆਂ ਕਰੀ ਜਾਂਦੇ, ਮੈਂ ਪਤਾ ਨਹੀਂ ਕੀ ਹੋ ਗਿਆ ਮੈਨੂੰ, ਪਤਾ ਨਹੀਂ ਕੀ ਸੱਪ ਲੜ ਗਿਆ ਮੈਨੂੰ। ਕੀ ਗੱਲ ਹੈ ਯਾਰ, ਤੁਸੀਂ ਕੋਈ ਚੱਜ ਦੀ ਗੱਲ ਕਰ ਲਓ ਜਿਹੜੀ ਲੋਕਾਂ ਨੂੰ ਚੰਗੀ ਲੱਗੇ। ਪਹਿਲਾਂ ਨੰਬਰ ਇੱਕ ਗੱਲ ਮੈਂ ਉਹ ਹਰ ਇੱਕ ਇਨਸਾਨ ਜਦੋਂ ਤਰੱਕੀ ਕਰਦਾ ਆਪਣਾ ਆਪਣਾ ਨਾਂ ਲੈ ਕੇ ਤੇ ਆਪਣਾ ਗੀਤ, ਜੇ ਸਿੰਗਰਾਂ ਦੀ ਗੱਲ ਕਰ ਲਈਏ, ਆਪਣਾ ਗੀਤ ਲੈ ਕੇ ਤਰੱਕੀ ਕਰੋ। ਹੁਣ ਮੈਂ ਮਾਣਕ ਸਾਹਿਬ ਦੇ ਗੀਤ ਗਾਈ ਜਾਊਂਗਾ, ਲੋਕਾਂ ਨੇ ਕੀ ਕਹਿਣਾ, ਇਹ ਮਾਣਕ ਦਾ ਗੀਤ ਆ। ਜਗਦੇਵ ਖਾਨ ਦਾ ਤਾਂ ਕਿਸੇ ਨੇ ਨਹੀਂ ਕਹਿਣਾ। ਮੇਰਾ ਗੀਤ ਚੱਲੇ ਨਾ ਚੱਲੇ, ਮੈਂ ਆਪ ਗਾਊਂਗਾ ਨਾ, ਅਗਲਾ ਕਹਿੰਦਾ ਯਾਰ ਇਹ ਤਾਂ ਹੈ।
ਤੁਸੀਂ ਆਪਣੇ ਆਪਣੇ ਨਾਮ ਨੂੰ, ਆਪਣੇ ਗਾਣਿਆਂ ਨੂੰ ਹੱਲੇ ਵੀ ਜਗਦੇਵ ਖਾਨ ਲਿਖਦੇ ਹੋ, ਜਗਦੇਵ ਮਾਣਕ ਕਿਉਂ ਨਹੀਂ?
ਕਿਉਂ ਮਾਣਕ ਕਾਹਤੋਂ ਲਿਖਾਂ ਮੈਂ?
ਤੁਸੀਂ ਵੰਸ਼ਜ ਉਹਨਾਂ ਦਾ।
ਤੇ ਬੰਸ਼ ਫੇਰ ਕਿਹੜਾ ਹੈ ਨਹੀਂ, ਮੈਂ ਫੇਰ ਵੀ ਆ, ਮੈਂ ਜਗਦੇਵ ਖਾਨ ਹੈ। ਉਹ ਮਾਣਕ ਸਾਹਿਬ ਵੀ ਜਗਦੇਵ ਲਤੀਫ ਲੱਧਾ ਸੀ, ਮਾਣਕ ਸਾਹਿਬ ਲਤੀਫ ਖਾਨ ਲੱਧਾ ਸੀ। ਉਹ ਤਾਂ ਤੁਹਾਨੂੰ ਪਹਿਲਾਂ ਜਿੱਦਾਂ ਦੱਸਿਆ, ਪ੍ਰਤਾਪ ਸਿੰਘ ਕੈਰੋਂ ਨੇ ਨਾਂ ਰੱਖਿਆ ਸੀ। ਤੇ ਰਹੀ ਗੱਲ ਹੈ, ਮੈਂ ਥੋੜਾ ਮੈਨੂੰ ਥੋੜਾ ਕੁ ਟਾਈਮ ਦੇ ਦਿਓ ਹੁਣ ਮੈਂ ਹੁਣ ਉਹ ਜਾਮਣ ਜੁਮਣ ਜੰਮਦੀ ਰਹਿੰਦੀ ਆ, ਉਹ ਗੱਲ ਵੱਖਰੀ ਆ।
ਜਿਵੇਂ ਜਿਵੇਂ chamkila ਸਾਹਿਬ ਦੇ ਬੇਟੇ ਜੈਮਨ chamkila.
ਮੈਂ ਇੱਕ ਗੱਲ ਦੱਸਦਾ, ਨਾਂ ਰੱਖਣ ਨਾਲ ਕੋਈ ਕੁਛ ਨਹੀਂ ਬਣ ਜਾਂਦਾ। ਮੈਂ ਜੈਮਨ chamkila ਵੀ ਉਹ chamkila ਨਹੀਂ ਬਣ ਸਕਦਾ।
ਜਾਮਣਾਂ ਜੰਮਦੀਆਂ, chamkila ਇੱਕੋ ਹੀ ਸੀ, ਮਾਣਕ ਸਾਹਿਬ ਇੱਕੋ ਹੀ ਸੀ। ਹੁਣ ਮੈਂ ਇੱਕ ਗੱਲ ਦੱਸਣਾ, ਥੋੜ੍ਹਾ ਜਿਹਾ ਟਾਈਮ ਦੇ ਦਿਓ ਮੈਨੂੰ।
ਹਾਂਜੀ।
ਹੁਣ ਦੇਤਾ?
ਹਾਂਜੀ ਹਾਂਜੀ, ਖੁੱਲ੍ਹਾ ਸਮਾਂ।
ਠੀਕ ਹੈ। ਉਹ ਇੱਕ ਨਾ ਫਿਲਮ ਆਈ ਸੀ ਨਾਨਾ ਪਾਟੇਕਰ ਦੀ, ਜਸਵੰਤ ਫਿਲਮ, ਸ਼ਾਇਦ ਤੁਸੀਂ ਨਹੀਂ ਦੇਖੀ ਹੋਣੀ, ਤੁਹਾਡੀ ਉਮਰ ਘੱਟ ਹੈ।
ਹੂੰ।
ਜੇ ਦੇਖੀ ਨਹੀਂ ਤਾਂ ਦੇਖਿਓ, ਇੱਕੋ ਹੀ ਲਫ਼ਜ਼ ਦੇਖਿਓ, ਸਾਰੀ ਫਿਲਮ ਕੱਟ ਦਿਓ ਬੇਸ਼ੱਕ।
ਜੀ। ਹੂੰ।
ਉਹ 'ਚ ਇੱਕੋ ਹੀ ਗੱਲ ਸੁਣਨ ਵਾਲੀ ਹੈ। ਬੱਚੇ ਖੇਡਦੇ ਆ ਕ੍ਰਿਕਟ, ਉਹ ਜਦੋਂ ਐਂ ਮਾਰਦੇ, ਬਾਲ ਫੜ ਲੈਂਦਾ, ਉਹ ਕਹਿੰਦਾ ਵੱਡਾ ਹੋਇਆ ਕੀ ਬਣੇਗਾ?
ਹੂੰ।
ਕਹਿੰਦਾ ਸਚਿਨ ਤੇਂਦੁਲਕਰ। ਉਹ ਥੱਪੜ ਮਾਰਦਾ ਜਵਾਕ ਦੇ, ਕਹਿੰਦਾ ਬੱਚੇ ਨੂੰ, ਅਰੇ ਕਦੇ ਸਚਿਨ ਤੇਂਦੁਲਕਰ ਨੇ ਸੋਚਿਆ ਤਾਂ ਮੈਂ ਕਮਲ ਦੇਵ ਬਣੂੰਗਾ?
ਹੂੰ।
ਹੁਣ ਮੈਂ ਕਿਉਂ ਸੋਚਿਆ ਮਾਣਕ ਬਣੂ, ਮੈਂ ਤਾਂ ਜਗਦੇਵ ਖਾਨ ਹੀ ਬਣੂ। ਭਤੀਜਾ ਤਾਂ ਉਹਦਾ ਫੇਰ ਵੀ ਰਹਿਣਾ ਮੈਂ, ਕੋਈ ਦੁਨੀਆ ਦੀ ਤਾਕਤ ਟਾਲ ਹੀ ਨਹੀਂ ਸਕਦੀ। ਮੇਰੀ ਮਾਸੀ ਸਰਬਜੀਤ ਮਾਣਕ, ਉਹ ਵੀ ਨਹੀਂ ਕਹਿ ਸਕਦੀ ਭਤੀਜਾ ਨਹੀਂ।
ਹੂੰ।
ਸ਼ਕਤੀ ਮਾਣਕ ਮੇਰੀ ਭੈਣ, ਉਹ ਵੀ ਨਹੀਂ ਕਹਿ ਸਕਦੀ ਤੂੰ ਭਤੀਜਾ ਨਹੀਂ। yudhveer ਵੀ ਨਹੀਂ ਕਹਿ ਸਕਦਾ, ਕਹਿ ਕੇ ਦਿਖਾਵੇ ਤੂੰ ਭਤੀਜਾ ਨਹੀਂ, ਕਹਿ ਕੇ ਦਿਖਾਵੇ ਨਾ।
ਹੂੰ।
ਮੈਂ ਤਾਂ ਹੈਗਾ, ਮੈਂ ਤਾਂ ਰਹਿਣਾ ਹੀ ਹੈ, ਕਿਉਂਕਿ ਸਾਡੇ ਦਾਦਾ ਜੀ ਨੇ, ਜੋ ਦਾਦਾ ਜੀ ਦੇ ਤਿੰਨ ਪੁੱਤਰ ਸੀ, ਸਾਡੇ ਦਾਦਾ ਜੀ ਦੇ ਮਾਣਕ ਸਾਹਿਬ, ਮੇਰੇ ਡੈਡੀ, ਮੇਰੇ ਤਾਇਆ ਜੀ ਤੇ ਮਾਣਕ ਸਾਹਿਬ ਮੇਰੇ ਚਾਚਾ ਜੀ, ਤੇ ਮੈਂ ਤਾਂ ਸਾਰੀ ਜ਼ਿੰਦਗੀ ਭਤੀਜਾ ਹੀ ਰਹਿਣਾ, ਕੋਈ ਟੋਕ ਨਹੀਂ ਸਕਦਾ, ਨਾ ਕੋਈ ਰੋਕ ਸਕਦਾ।
ਹੂੰ। ਜੀ।